ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਖਾਲਸਾ ਜੀ, ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝ ਪਾਵਾਂਗੇ ਕਿ ਉਹ ਕਿਹੜੀਆਂ ਨਿਸ਼ਾਨੀਆਂ ਨੇ ਜਿਨ੍ਹਾਂ ਤੋਂ ਪਤਾ ਲੱਗੇ ਕਿ ਸ਼ਹੀਦਾਂ ਸਿੰਘਾਂ ਦੀ ਆਪ ਜੀ ਤੇ ਕਿਰਪਾ ਹੈ ਜਾਂ ਹੋਣ ਵਾਲੀ ਹੈ। ਸੋ ਖਾਲਸਾ ਜੀ, ਉਸ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਜੀ ਭੈਣ ਭਰਾਵਾਂ ਨੂੰ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਆਪਾਂ ਗੱਲ ਕਰਦੇ ਹਾਂ ਕਿ ਕਿਸ ਮਨੁੱਖ ਤੇ ਸ਼ਹੀਦ ਸਿੰਘਾਂ ਦੀ ਜਾਂ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਏ, ਉਹ ਕਿਹੜੇ ਮਨੁੱਖ ਨੇ ਜਿਨ੍ਹਾਂ ਤੇ ਗੁਰੂ ਸਾਹਿਬ ਦੀ ਕਿਰਪਾ ਹੈ ਤੇ ਸ਼ਹੀਦ ਸਿੰਘਾਂ ਦੀ ਕਿਰਪਾ ਬਣੀ ਹੋਈ ਏ। ਇਹ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਖਾਲਸਾ ਜੀ ਸਮਝਾਂਗੇ। ਖਾਲਸਾ ਜੀ, ਇਸ ਦੇ ਲਈ ਕੁਝ ਕੁ ਨਿਸ਼ਾਨੀਆਂ ਹੁੰਦੀਆਂ ਨੇ ਜੋ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜੇ ਇਹ ਸੰਕੇਤ ਤੁਹਾਨੂੰ ਮਿਲਦੇ ਨੇ ਤਾਂ ਤੁਸੀਂ ਸਮਝ ਜਾਇਓ ਕਿ ਤੁਹਾਡੇ ਤੇ ਗੁਰੂ ਦੀ ਕਿਰਪਾ ਏ, ਸ਼ਹੀਦਾਂ ਸਿੰਘਾਂ ਦੀ ਕਿਰਪਾ ਏ ਜਾਂ ਹੋਣ ਵਾਲੀ ਏ। ਖਾਲਸਾ ਜੀ, ਸਭ ਤੋਂ ਪਹਿਲੀ ਨਿਸ਼ਾਨੀ ਇਹ ਹੁੰਦੀ ਏ ਕਿ ਜਦੋਂ ਤੁਹਾਡੇ ਮਨ ਦੇ ਵਿੱਚ ਕਿਸੇ ਵਸਤੂ ਨੂੰ, ਕਿਸੇ ਚੀਜ਼ ਨੂੰ ਲੈ ਕੇ, ਮੰਗ ਨੂੰ ਲੈ ਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਤੁਸੀਂ ਹਜੇ ਸੋਚਦੇ ਹੀ ਹੋ ਕਿ ਤੁਸੀਂ ਅਰਦਾਸ ਬੇਨਤੀ ਕਰਨੀ ਏ, ਤੁਸੀਂ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰਨ ਤੋਂ ਪਹਿਲਾਂ ਤੁਹਾਡੀ ਉਹ ਮੰਗ, ਉਹ ਚੀਜ਼ ਤੁਹਾਨੂੰ ਮਿਲ ਜਾਂਦੀ ਏ। ਮੇਰਾ ਭਾਵ ਕਿ ਖਾਲਸਾ ਜੀ, ਉਹ ਤੁਹਾਡਾ ਜੋ ਵੀ ਕਾਰਜ, ਜੋ ਵੀ ਤੁਸੀਂ ਅਜੇ ਆਪਣੇ ਮਨ ਦੇ ਅੰਦਰ ਹੀ ਆਪਣੀ ਸਲਾਹ ਹੀ ਬਣਾਉਣੇ ਹੋ ਜਾਂ ਆਪਣੇ ਮਨ ਦੇ ਅੰਦਰ ਤੁਸੀਂ ਇੱਛਾ ਬਣਾਉਣੇ ਹੋ ਕਿ ਤੁਸੀਂ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰਨੀ ਉਸ ਚੀਜ਼ ਦੇ ਲਈ, ਤਾਂ ਉਹ ਚੀਜ਼ ਤੁਹਾਨੂੰ ਪਹਿਲਾਂ ਹੀ ਮਿਲ ਜਾਂਦੀ ਏ। ਤਾਂ ਇੱਥੋਂ ਤੁਸੀਂ ਸਮਝ ਲਿਓ ਕਿ ਤੁਹਾਡੇ ਤੇ ਗੁਰੂ ਦੀ ਕਿਰਪਾ ਇੱਕ ਇਹ ਪਹਿਲੀ ਨਿਸ਼ਾਨੀ ਹੈ ਖਾਲਸਾ ਜੀ। ਕਿਉਂਕਿ ਜਦੋਂ ਬਿਨਾਂ ਕਹੇ, ਬਿਨਾਂ ਬੋਲੇ, ਬਿਨਾਂ ਮੰਗੇ ਆਪਣੀ ਉਹ ਇੱਛਾ ਪੂਰੀ ਹੋ ਜਾਂਦੀ ਹੈ ਤਾਂ ਸਮਝ ਲਿਓ ਖਾਲਸਾ ਜੀ, ਆਪਣੇ ਤੇ ਤੁਹਾਡੇ ਤੇ ਗੁਰੂ ਦੀ ਕਿਰਪਾ ਬਣੀ ਹੋਈ ਹੈ। ਦੂਜੀ ਨਿਸ਼ਾਨੀ ਖਾਲਸਾ ਜੀ ਹੁੰਦੀ ਹੈ ਕਿ ਜਦੋਂ ਤੁਹਾਨੂੰ ਕਿਸੇ ਵੀ ਚੀਜ਼ ਦੇ ਬਾਰੇ ਦੇ ਵਿੱਚ ਪਤਾ ਨਾ ਹੋਵੇ, ਭਾਵ ਕਿ ਜਦੋਂ ਤੁਹਾਡੇ ਤੋਂ ਕੋਈ ਗੁਰਬਾਣੀ ਦੇ ਬਾਰੇ, ਸਿੱਖ ਇਤਿਹਾਸ ਦੇ ਬਾਰੇ ਤੁਹਾਡੇ ਤੋਂ ਕੋਈ ਜਾਣਕਾਰੀ ਲਵੇ ਜਾਂ ਤੁਹਾਡੇ ਨਾਲ ਕੋਈ ਵਿਚਾਰ ਸਾਂਝੇ ਕਰੇ ਤੇ ਤੁਹਾਨੂੰ ਉਸ ਚੀਜ਼ ਦੇ ਬਾਰੇ ਪਤਾ ਵੀ ਨਾ ਹੋਵੇ, ਪਰ ਤੁਹਾਡਾ ਅਚਾਨਕ ਹੀ ਮਨ, ਦਿਲ, ਦਿਮਾਗ ਤੋਂ ਵੀ ਤੁਸੀਂ ਬਹੁਤ ਵਧੀਆ ਭਾਵ ਕਿ ਵੀ ਜਵਾਬ ਤੁਸੀਂ ਦੇ ਦਿਓ, ਤਾਂ ਉੱਥੋਂ ਵੀ ਇਹ ਸਿੱਧ ਹੁੰਦਾ ਹੈ ਕਿ ਤੁਹਾਡੇ ਤੇ ਗੁਰੂ ਦੀ ਪੂਰੀ ਕਿਰਪਾ ਬਣੀ ਹੋਈ ਹੈ, ਸ਼ਹੀਦਾਂ ਸਿੰਘਾਂ ਦੀ ਤੁਹਾਡੇ ਤੇ ਕਿਰਪਾ ਹੈ।
ਤੇ ਤੀਸਰੀ ਨਿਸ਼ਾਨੀ ਖਾਲਸਾ ਜੀ ਇਹ ਹੁੰਦੀ ਹੈ ਕਿ ਜਦੋਂ ਤੁਸੀਂ ਪਾਠ ਕਰਦੇ ਹੋ, ਸਿਮਰਨ ਸਾਧਨਾ ਕਰਦੇ ਹੋ ਤੇ ਤੁਹਾਨੂੰ ਬਹੁਤ ਵਧੀਆ ਖੁਸ਼ਬੂ ਸੁਗੰਧ ਆ ਰਹੀ ਹੈ ਤੇ ਤੁਸੀਂ ਆਪਣੇ ਆਸੇ-ਪਾਸੇ ਦੇਖਦੇ ਹੋ, ਕੋਈ ਫੁੱਲ ਨਹੀਂ ਹੁੰਦਾ, ਕੋਈ ਬਾਗ ਬਗੀਚਾ ਦੂਰ ਦੂਰ ਤੱਕ ਨਹੀਂ ਹੁੰਦਾ, ਪਰ ਤੁਹਾਨੂੰ ਬਹੁਤ ਸੋਹਣੀ ਖੁਸ਼ਬੂ ਆਉਂਦੀ ਏ ਜਦੋਂ ਤੁਸੀਂ ਪਾਠ ਕਰਨ ਇਕੱਲੇ ਬੈਠਦੇ ਹੋ, ਜਦੋਂ ਸਿਮਰਨ ਕਰਦੇ ਹੋ ਜੀ। ਤੇ ਤੁਹਾਨੂੰ ਇਹ ਚੀਜ਼ ਜਦੋਂ ਮਹਿਸੂਸ ਹੋਵੇ, ਤੁਹਾਨੂੰ ਪਤਾ ਲੱਗੇ ਕਿ ਤੁਹਾਡੇ ਨੇੜੇ ਕੋਈ ਬਾਗ ਬਗੀਚਾ ਵੀ ਨਹੀਂ ਹੈਗਾ, ਵੀ ਤੁਹਾਨੂੰ ਇਹ ਸੋਹਣੀ ਖੁਸ਼ਬੂ ਸੁਗੰਧ ਕਿੱਥੋਂ ਆ ਰਹੀ ਹੈ, ਤਾਂ ਤੁਸੀਂ ਸਮਝ ਲਿਓ ਕਿ ਤੁਹਾਡੇ ਨੇੜੇ ਕੋਈ ਰੱਬੀ ਰੂਹ ਹੈ, ਤੁਹਾਡੇ ਤੇ ਸ਼ਹੀਦਾਂ ਸਿੰਘਾਂ ਦਾ ਪਹਿਰਾ ਹੈ, ਤੁਹਾਡੇ ਤੇ ਗੁਰੂ ਦੀ ਕਿਰਪਾ ਬਣੀ ਹੋਈ ਹੈ। ਇਸੇ ਤਰ੍ਹਾਂ ਖਾਲਸਾ ਜੀ, ਜਦੋਂ ਬਹੁਤ ਸੋਹਣੀ ਮਹਿਕ ਤੁਹਾਡੇ ਕੋਲੋਂ ਆਉਂਦੀ ਏ, ਤੁਹਾਨੂੰ ਆਪਣੇ ਕੋਲੋਂ ਆਉਂਦੀ, ਨੇੜੇ ਆਉਂਦੀ ਏ, ਤਾਂ ਇਸ ਤੋਂ ਸਮਝ ਲਓ ਕਿ ਤੁਹਾਡੇ ਤੇ ਗੁਰੂ ਸਾਹਿਬ ਦੀ ਕਿਰਪਾ ਬਣੀ ਹੋਈ ਏ। ਹੁਣ ਗੱਲ ਕਰਦੇ ਹਾਂ ਖਾਲਸਾ ਜੀ ਆਪਾਂ ਚੌਥੀ ਨਿਸ਼ਾਨੀ ਦੀ। ਜਦੋਂ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਸਾਰੇ ਅਚਾਨਕ ਹੀ ਦੁੱਖ ਆ ਜਾਂਦੇ ਨੇ, ਘਰ ਦੇ ਵਿੱਚ ਬਹੁਤ ਦੁੱਖ ਕਲੇਸ਼ ਹੁੰਦਾ ਹੈ, ਤੁਹਾਡਾ ਕੋਈ ਵੀ ਕਾਰਜ ਨਹੀਂ ਸਿੱਧ ਹੁੰਦਾ ਗਾ, ਤੁਹਾਡੇ ਕਾਰਜ ਸਫਲ ਨਹੀਂ ਹੁੰਦੇ, ਪਰ ਅਚਾਨਕ ਹੀ ਇੱਕਦਮ ਤੁਹਾਡੇ ਤੇ ਇਹ ਸਮਾਂ ਆਉਂਦਾ ਵੀ ਤੁਹਾਡੇ ਸਾਰੇ ਕਾਰਜ ਆਪਣੇ ਆਪ ਸਫਲ ਹੋਣੇ ਸ਼ੁਰੂ ਹੋ ਜਾਂਦੇ ਨੇ, ਤੁਹਾਡੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ, ਤੁਹਾਨੂੰ ਪਤਾ ਵੀ ਨਹੀਂ ਲੱਗਦਾ ਕਿ ਤੁਹਾਡੇ ਕਾਰਜ ਕਿੱਥੇ ਸਿੱਧ ਹੁੰਦੇ ਪਏ ਨੇ। ਤਾਂ ਇਸ ਤੋਂ ਵੀ ਭਾਵ ਇਹੀ ਖਾਲਸਾ ਜੀ ਕਿ ਤੁਹਾਡੇ ਤੇ ਗੁਰੂ ਸਾਹਿਬ ਦੀ ਕਿਰਪਾ ਏ, ਸ਼ਹੀਦਾਂ ਸਿੰਘਾਂ ਦਾ ਤੁਹਾਡੇ ਤੇ ਪਹਿਰਾ ਏ। ਜਦੋਂ ਤੁਹਾਡੀ ਜ਼ਿੰਦਗੀ ਦੇ ਵਿੱਚ ਦੁੱਖ ਆਉਂਦੇ ਨੇ ਤੇ ਇੱਕਦਮ ਚਮਤਕਾਰ ਦੀ ਤਰ੍ਹਾਂ ਹੁੰਦਾ ਏ ਕਿ ਤੁਹਾਡੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ ਕੁਛ ਹੀ ਪਲਾਂ, ਕੁਛ ਹੀ ਦਿਨਾਂ ਦੇ ਵਿੱਚ। ਤੇ ਛੇਵੀਂ ਨਿਸ਼ਾਨੀ ਇਹ ਹੁੰਦੀ ਏ ਖਾਲਸਾ ਜੀ ਕਿ ਜਦੋਂ ਤੁਹਾਡੀ ਅੱਖ 3 ਤੋਂ 5 ਵਜੇ ਦੇ ਵਿੱਚ ਖੁੱਲ੍ਹਦੀ ਏ ਤੇ 3 ਵਜੇ ਤੋਂ ਲੈ ਕੇ ਤੁਸੀਂ ਸਿਮਰਨ ਸਾਧਨਾ ਤੇ ਬੈਠ ਜਾਂਦੇ ਹੋ, ਪਾਠ ਕਰਦੇ ਹੋ, ਨਿਤਨੇਮ ਕਰਦੇ ਹੋ, ਤੁਹਾਡੀ ਅੱਖ ਹਰ ਰੋਜ਼ 3 ਤੋਂ 5 ਦੇ ਵਿੱਚ ਖੁੱਲ੍ਹਦੀ ਏ ਤੇ ਉਸ ਤੋਂ ਬਾਅਦ ਦੇ ਵਿੱਚ ਤੁਹਾਨੂੰ ਨੀਂਦ ਵੀ ਨਹੀਂ ਆਉਂਦੀਗੀ। ਤਾਂ ਇਸ ਤੋਂ ਵੀ ਤੁਸੀਂ ਸਮਝ ਸਕਦੇ ਹੋ ਕਿ ਤੁਹਾਡੇ ਤੇ ਗੁਰੂ ਦੀ ਕਿਰਪਾ ਬਣੀ ਹੋਈ ਏ ਕਿ ਤੁਸੀਂ ਹਰ ਰੋਜ਼ 3 ਤੋਂ 5 ਵਜੇ ਦੇ ਵਿੱਚ ਤੁਹਾਡੀ ਜਾਗ ਖੁੱਲ੍ਹਦੀ ਏ, ਤੁਸੀਂ ਆਪਣਾ ਪਾਠ ਕਰਨ ਲੱਗਦੇ ਹੋ ਜੀ, ਨਿਤਨੇਮ ਸੰਭਾਲਦੇ ਹੋ, ਤਾਂ ਤੁਹਾਡੇ ਤੇ ਗੁਰੂ ਦੀ ਬਹੁਤ ਬਹੁਤ ਕਿਰਪਾ ਹੁੰਦੀ ਏ। ਤੁਸੀਂ ਬਹੁਤ ਵੱਡਭਾਗੇ ਹੁੰਦੇ ਹੋ ਖਾਲਸਾ ਜੀ, ਤੁਹਾਡੇ ਤੇ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੁੰਦੀ ਏ। ਇਹ ਪੰਜਵੀਂ ਨਿਸ਼ਾਨੀ ਏ ਖਾਲਸਾ ਜੀ, ਜਿੱਥੋਂ ਆਪਾਂ ਨੂੰ ਪਤਾ ਲੱਗਦਾ ਹੈ ਕਿ ਆਪਣੇ ਤੇ ਗੁਰੂ ਦੀ ਕਿਰਪਾ ਬਣੀ ਹੋਈ ਹੈ, ਸ਼ਹੀਦਾਂ ਸਿੰਘਾਂ ਦੀ ਕਿਰਪਾ ਬਣੀ ਹੋਈ।
ਛੇਵੀਂ ਨਿਸ਼ਾਨੀ ਇਹ ਹੁੰਦੀ ਹੈ ਖਾਲਸਾ ਜੀ, ਜਦੋਂ ਤੁਸੀਂ ਕੋਈ ਕਥਾ ਵਿਚਾਰ ਸੁਣਦੇ ਹੋ, ਕੀਰਤਨ ਸੁਣਦੇ ਹੋ, ਗੁਰਬਾਣੀ ਸੁਣਦੇ ਹੋ ਜਾਂ ਪਾਠ ਕਰਦੇ ਹੋ ਅੱਖਾਂ ਬੰਦ ਕਰਕੇ, ਤਾਂ ਤੁਹਾਨੂੰ ਬਹੁਤ ਚੰਗਾ ਮਹਿਸੂਸ ਹੁੰਦਾ ਹੈ। ਤੇ ਜਦੋਂ ਤੁਸੀਂ ਆਪਣੀ ਲਿਵ ਲਾਉਂਦੇ ਹੋ ਗੁਰੂ ਮਹਾਰਾਜ ਦੇ ਵੱਲ, ਤੇ ਤੁਹਾਨੂੰ ਅੰਦਰ ਤੋਂ ਇੱਕ ਕੰਬਣੀ ਜਿਹੀ ਹੁੰਦੀ ਹੈ, ਜਿਸ ਦੇ ਨਾਲ ਤੁਹਾਨੂੰ ਬਹੁਤ ਚੰਗਾ ਵੀ ਮਹਿਸੂਸ ਹੁੰਦਾ ਹੈ। ਤੇ ਤੁਹਾਡੀ ਵੀ ਜਦੋਂ ਤੁਸੀਂ ਆਪਣੇ ਸਿਮਰਨ ਸਾਧਨਾ ਦੇ ਵਿੱਚ ਲੱਗਦੇ ਹੋ, ਇਸ ਤਰ੍ਹਾਂ ਪਾਠ ਕਰਦੇ ਹੋ, ਕਥਾ ਵਿਚਾਰ ਸੁਣਦੇ ਹੋ ਤੇ ਤੁਹਾਡੇ ਨਾਲ ਇਹ ਚੀਜ਼ ਵਾਪਰਦੀ ਹੈ, ਤਾਂ ਉੱਥੋਂ ਵੀ ਤੁਸੀਂ ਇਹ ਆਪਣਾ ਲਗਾ ਸਕਦੇ ਹੋ ਜੀ, ਤੁਹਾਡੇ ਤੇ ਗੁਰੂ ਦੀ ਬਹੁਤ ਜ਼ਿਆਦਾ ਕਿਰਪਾ ਬਣੀ ਹੋਈ ਹੈ, ਸ਼ਹੀਦਾਂ ਸਿੰਘਾਂ ਦਾ ਪਹਿਰਾ ਹੈ ਜੀ ਤੁਹਾਡੇ ਤੇ। ਸੱਤਵੀਂ ਨਿਸ਼ਾਨੀ ਇਹ ਹੁੰਦੀ ਹੈ ਖਾਲਸਾ ਜੀ, ਜਦੋਂ ਤੁਹਾਡੇ ਮਨ ਦੇ ਅੰਦਰ ਕੋਈ ਸਵਾਲ ਹੋਵੇ ਤੇ ਤੁਹਾਨੂੰ ਉਸ ਦਾ ਜਵਾਬ ਚਾਹੀਦਾ ਹੋਵੇ, ਤਾਂ ਤੁਹਾਨੂੰ ਉਸ ਦਾ ਜਵਾਬ ਜਾਂ ਕਿਸੇ ਰਾਹ ਜਾਂਦੇ ਟਾਈਮ ਜਾਂ ਕਿਸੇ ਬੱਚੇ ਕੋਲੋਂ ਜਾਂ ਕਿਸੇ ਵੀ ਮਨੁੱਖ ਦੇ ਕੋਲੋਂ, ਜਾਂ ਜਦੋਂ ਤੁਸੀਂ ਕਿਤੇ ਵੀ ਰਸਤੇ ਦੇ ਵਿੱਚ ਜਾ ਰਹੇ ਹੋ ਤਾਂ ਤੁਹਾਡੇ ਕੰਨਾਂ ਦੇ ਵਿੱਚ ਗੁਰਬਾਣੀ ਦੀ ਕੋਈ ਤੁਕ ਪੈਂਦੀ ਏ ਤੇ ਉਸ ਤੋਂ ਵੀ ਤੁਹਾਨੂੰ ਆਪਣੇ ਜਿਹੜਾ ਸਵਾਲ ਏ ਉਹਦਾ ਜਵਾਬ ਮਿਲਦਾ ਏ, ਤਾਂ ਇਸ ਤੋਂ ਸਮਝ ਲਓ ਤੁਸੀਂ ਖਾਲਸਾ ਜੀ ਕਿ ਤੁਹਾਡੇ ਤੇ ਗੁਰੂ ਦੀ ਕਿਰਪਾ ਬਣੀ ਹੋਈ ਏ, ਸ਼ਹੀਦਾਂ ਸਿੰਘਾਂ ਦਾ ਪਹਿਰਾ ਹੈ ਤੁਹਾਡੇ ਤੇ। ਖਾਲਸਾ ਜੀ, ਜੇ ਇਹ 7 ਨਿਸ਼ਾਨੀਆਂ ਤੁਹਾਨੂੰ ਆਪਣੇ ਉੱਪਰ ਲੱਗਦੀਆਂ ਨੇ ਤਾਂ ਤੁਸੀਂ ਬਹੁਤ ਵੱਡੇ ਭਾਗਾਂ ਵਾਲੇ ਹੋ। ਆਪ ਜੀ ਤੇ ਬਹੁਤ ਜ਼ਿਆਦਾ ਗੁਰੂ ਦੀ ਕਿਰਪਾ ਬਣੀ ਹੋਈ ਹੈ, ਸ਼ਹੀਦਾਂ ਸਿੰਘਾਂ ਦੀ ਕਿਰਪਾ ਹੈ ਤੁਹਾਡੇ ਤੇ। ਜੇ ਇਹ ਤੁਹਾਡੇ ਨਾਲ ਕੁਝ ਕੁ ਨਿਸ਼ਾਨੀਆਂ ਇਹ ਹੁੰਦੇ ਨੇ, ਤੁਹਾਡੇ ਨਾਲ ਨਿਸ਼ਾਨੀਆਂ ਦੇ ਜੋ ਵਾਪਰਦੀਆਂ ਨੇ ਘਟਨਾਵਾਂ ਖਾਲਸਾ ਜੀ, ਤਾਂ ਤੁਹਾਡੇ ਤੇ ਗੁਰੂ ਮਹਾਰਾਜ ਦੀ ਬਹੁਤ ਜ਼ਿਆਦਾ ਕਿਰਪਾ ਬਣੀ ਹੋਈ ਹੈ। ਇਹ ਕੁਝ ਕੁ ਨਿਸ਼ਾਨੀਆਂ ਹੁੰਦੀਆਂ ਨੇ ਜਿਨ੍ਹਾਂ ਤੋਂ ਆਪਾਂ ਨੂੰ ਪਤਾ ਲੱਗਦਾ ਏ ਕਿ ਆਪਣੇ ਤੇ ਗੁਰੂ ਦੀ ਕਿਰਪਾ ਬਣੀ ਹੋਈ ਹੈ, ਸ਼ਹੀਦਾਂ ਸਿੰਘਾਂ ਦਾ ਆਪਣੇ ਤੇ ਪਹਿਰਾ ਹੈ। ਸੋ ਖਾਲਸਾ ਜੀ, ਇਹ ਸੀ ਅੱਜ ਦੀ ਆਪਣੀ ਵੀਡੀਓ, ਜਿਨ੍ਹਾਂ ਦੇ ਵਿੱਚ ਆਪਾਂ ਤੁਹਾਡੇ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝ ਪਾਈ ਏ ਵੀ ਕੁਝ ਕੁ ਨਿਸ਼ਾਨੀਆਂ ਹੁੰਦੀਆਂ ਨੇ ਜਿਨ੍ਹਾਂ ਤੋਂ ਪਤਾ ਲੱਗਦਾ ਹੈ ਕਿ ਆਪਣੇ ਤੇ ਗੁਰੂ ਸਾਹਿਬ ਦੀ ਬਹੁਤ ਕਿਰਪਾ ਬਣੀ ਹੋਈ ਹੈ ਤੇ ਆਪਣੇ ਤੇ ਸ਼ਹੀਦਾਂ ਸਿੰਘਾਂ ਦਾ ਪਹਿਰਾ ਹੈ। ਸੋ ਖਾਲਸਾ ਜੀ, ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਬੋਲਦੇ ਸਮੇਂ ਅਨੇਕਾਂ ਜਾਣੇ ਅਣਜਾਣੇ ਦੇ ਵਿੱਚ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਸੋ ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ਣੀ, ਸਰਬੱਤ ਦਾ ਭਲਾ ਕਰਨਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਬੱਚੇ ਬੱਚੀਆਂ ਸਭ ਦੇ ਕਾਰਜ ਸਫਲ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।